ਤਾਕਤ ਦਾ ਖ਼ਜ਼ਾਨਾ ਬਣਾਉਣਾ ਸਿਖਾ ਦਾਂਗੇ, ਘਰ ਦੇ ਵਿੱਚ ਤਿਆਰ ਕਰਨਾ। ਪੰਜ ਸੱਤ ਹਜ਼ਾਰ ਰੁਪਇਆ ਲਾਉਣ ਦੀ ਕੋਈ ਲੋੜ ਨਹੀਂ, ਘਰੇ ਬਣਾ ਲਓ, ਬਹੁਤ ਜ਼ਿਆਦਾ ਪ੍ਰੋਟੀਨ ਮਿਲ ਜੂ ਇੱਕ ਦਿਨ ਚ ਡੇਢ ਸੌ ਗ੍ਰਾਮ। ਬਣਦਾ ਕਿਵੇਂ ਆ, ਆਜੋ ਫਿਰ ਬਣੇ ਰਹੋ ਮਿੱਤਰੋ ਵੀਡੀਓ ਦੇ ਨਾਲ, ਐਂਡ ਤੱਕ ਦੇਖ ਲਓ ਵੀਡੀਓ ਜਾ ਕੇ।
ਓਏ ਖੜ ਜਾ ਖੜ ਜਾ, ਕਿੱਧਰ ਲਈ ਜਾਂਦੇ ਇੰਨਾ ਸਮਾਨ? ਰੁਕ ਜਾ ਰੁਕ ਜਾ।
ਉਹ ਕੀ ਹੋ ਗਿਆ ਕਰਨ?
ਆ ਦੁਕਾਨ ਦਕੂਨ ਪਾਲੀ ਕੇ ਇੰਨਾ ਸਮਾਨ ਚੱਕਿਆਗਾ?
ਓਏ ਦੁਕਾਨ ਕਾਹਨੂੰ ਖੋਲੀ, ਇਹ ਤਾਂ ਨਾ ਆਪਣਾ ਸ਼ੋਰ ਜਾਂ ਜਿੰਮ ਲਾਉਣ ਲੱਗਿਆ ਹੁਣ ਨਵਾਂ ਨਵਾਂ।
ਕੰਗੂ ਭਰਿਆ ਪਿਆ। ਅੱਛਾ, ਫਿਰ ਗੱਟੇ ਖਵਾਏਂਗਾ ਉਹਨੂੰ ਐ?
ਗੱਟੇ ਕਾਹਨੂੰ ਖਵਾਉਂਗਾ, ਨਿਰਾ ਤਾਕਤ ਦਾ ਖ਼ਜ਼ਾਨਾ ਖਵਾਉਂਗਾ। ਇੱਕ ਦਿਨ ਚ ਹੀ ਪ੍ਰੋਟੀਨ ਪੂਰਾ ਕਰ ਦੋ ਜਿੰਨਾ ਚਾਹੀਦਾ ਹੁੰਦਾ ਹੈ।
ਉਹ ਮੰਗਾ ਲਾ ਨਾ ਉਹਨੇ ਡੱਬੇ ਜਾਂਦੇ ਹੁੰਦੇ ਤਾਕਤ ਵਾਲੇ।
ਓਏ ਭਰਾਵਾ, ਡੱਬਿਆਂ 'ਚ ਕੁਝ ਨਹੀਂ ਹੈਗਾ, ਉਹ ਤਾਂ ਇਕੱਲੀ ਪੈਕਿੰਗ ਹੁੰਦੀ ਆ, ਫੋਕੀ ਛੁਰਤ ਮੁਰਤੀ ਹੁੰਦੀ ਆ। ਜਿਹੜੀ ਚੀਜ਼ ਇਹਦੇ ਵਿੱਚ ਬਣੂਗੀ ਉਹ ਚੀਜ਼ ਨਹੀਂ ਬਣਦੀ।
ਬਾਬਾ ਝੋਲੇ ਜੇ ਭਰੀ ਫਿਰਦਾ, ਇੱਕ ਆਹ ਧਰੀ ਫਿਰਦਾ ਗੱਟਾ।
ਝੋਲੇ ਸਾਰਾ ਕੁਝ ਹੈ, ਸਾਰਾ ਸਮਾਨ ਹੈ, ਚੰਗਾ ਬਣੂਗਾ, ਤੂੰ ਯਾਦ ਹੀ ਰੱਖੇਗਾ।
ਮੈਨੂੰ ਵੀ ਦਿਖਾ ਦੇ ਯਾਰ ਬਣਾ ਕੇ ਕਿਵੇਂ ਬਣਦਾ ਹੁੰਦਾ।
ਆ ਜਾ ਫਿਰ, ਤੂੰ ਮੇਰੇ ਨਾਲ ਹੀ ਚੱਲ, ਤੈਨੂੰ ਵੀ ਦਿਖਾਉਣਾ ਬਣਾ ਕੇ।
ਚੱਲ ਦਿਖਾ ਕਿਵੇਂ ਬਣਦਾ।
ਆ ਜਾ ਆ ਜਾ ਫਿਰ।
ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ। ਕੀ ਹਾਲ ਚਾਲ ਆ ਬੇਲੀਓ, ਠੀਕ ਠਾਕ ਹੋ? ਆਪਣੇ ਪੇਜ ਤੇ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਭੈਣੋ, ਭਰਾਵੋ, ਅੱਜ ਆਪਾਂ ਜਿੰਮ ਵਾਲੇ ਮੁੰਡਿਆਂ ਲਈ ਬਹੁਤ ਹੀ ਵਧੀਆ ਪ੍ਰੋਟੀਨ ਵਾਲੀ ਖੁਰਾਕ ਬਣਾਉਣ ਜਾ ਰਹੇ ਹਾਂ। ਬਹੁਤ ਹੀ ਵਧੀਆ ਤਰੀਕੇ ਨਾਲ ਬਣਾਵਾਂਗੇ, ਬਹੁਤ ਹੀ ਵਧੀਆ ਤੁਹਾਨੂੰ ਕੰਮ ਕਰੂਗੀ। ਆਪਾਂ ਦੇਖ ਲੈਣੇ ਬਾਹਰਲੇ ਵਿਦੇਸ਼ੀ ਲੜਕਿਆਂ ਦੇ ਡੌਲੇ ਹੁੰਦੇ ਐਡੇ ਐਡੇ ਹੁੰਦੇ ਨੇ ਤੇ ਆਪਣੇ ਵਾਲਿਆਂ ਦੇ ਹੁੰਦੇ ਪਿਚਕੇ ਪਏ ਤੇ ਤੋੜੀਆਂ ਵਾਂਗੂ ਜਿਹੜਾ ਢਿੱਡ ਹੁੰਦਾ ਉਹ ਵੱਧ ਜਾਂਦਾ। ਉਹ ਕਿਉਂ ਵੱਧ ਜਾਂਦਾ? ਕਿਉਂਕਿ ਇੱਥੇ ਬਈ ਰੋਟੀਆਂ ਦੀ ਖੁਰਾਕ ਆ ਉਹ ਜ਼ਿਆਦਾ ਖਾਂਦੇ ਆ। ਪ੍ਰੋਟੀਨ ਹੀ ਲੈਣਾ ਤੁਸੀਂ, ਪ੍ਰੋਟੀਨ ਬਣਾਉਣਾ ਸਿਖਾ ਦਾਂਗੇ ਬਹੁਤ ਵਧੀਆ ਆਸਾਨੀ ਤਰੀਕੇ ਨਾਲ। ਆਪਾਂ ਵੀ ਆਪਦੇ ਘਰ ਦੇ ਵਿੱਚ ਬਣਾ ਰਹੇ ਹਾਂ। ਕਰਨ ਕਹਿੰਦਾ ਮੈਨੂੰ ਬਣਾ ਕੇ ਦੇ ਤੇ ਮੈਂ ਕਰਨ ਨੂੰ ਬਣਾ ਕੇ ਦੇ ਰਿਹਾ ਤੇ ਭੈਣਾਂ ਭਰਾਵਾਂ ਨੂੰ ਦੱਸਣ ਵੀ ਜਾ ਰਹੇ ਹਾਂ ਵੀ ਬਣਦਾ ਕਿਵੇਂ ਹੈ। ਆਜੋ ਫਿਰ ਮਿੱਤਰੋ, ਵੀਡੀਓ ਨਾਲ ਬਣੇ ਰਹੋ ਤੁਸੀਂ ਸਾਰੇ ਜਾਣੇ। ਸੌ ਗ੍ਰਾਮ ਬੜੀ ਦਿੰਦੀ ਹੈ ਆਪਾਂ ਨੂੰ ਪੰਜਾਹ ਤੋਂ ਬਵੰਜਾ ਗ੍ਰਾਮ ਪ੍ਰੋਟੀਨ। ਲਓ ਜੀ, ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਬੜੀਆਂ, ਸੋਇਆਬੀਨ ਦੀਆਂ ਬੜੀਆਂ ਲਈਆਂ ਆਪਾਂ ਛੇ ਕਿਲੋ। ਇਹਨੂੰ ਤੁਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਵੀ ਇਹਦੇ ਵਿੱਚ ਕੋਈ ਨਮੀ ਵਗੈਰਾ ਤੁਹਾਡੀ ਨਾ ਰਵੇ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਤੁਸੀਂ ਭੁੰਨਣਾ, ਸਾਫ਼ ਸਫਾਈ ਦਾ ਧਿਆਨ ਰੱਖ ਲੈਣਾ, ਕਈ ਵਾਰੀ ਕਚਰਾ ਕੁਚਰਾ ਆ ਜਾਂਦਾ ਹੈ। ਦੋ ਤੋਂ ਚਾਰ ਮਿੰਟ ਤੁਸੀਂ ਇਹਨੂੰ ਭੱਠੀ ਦੇ ਉੱਤੇ ਤਾ ਲਵਾ ਲੈਣਾ ਹੈ। ਲਓ ਜੀ, ਬੜੀਆਂ ਨੂੰ ਤਾ ਆਪਾਂ ਚੰਗੀ ਤਰ੍ਹਾਂ ਲਵਾ ਲਿਆ। ਜ਼ਿਆਦਾ ਨਹੀਂ ਲਵਾਉਣਾ ਵੀ ਤੁਸੀਂ ਇਹਨੂੰ ਕਾਲੀਆਂ ਕਰ ਲਓ ਜਾਂ ਕੌੜੀਆਂ ਕਰ ਲਓ, ਬਸ ਇੰਨਾ ਕੀ ਲਵਾਉਣਾ ਕਿ ਜਿਹੜੇ ਨਮੀ ਵਗੈਰਾ ਬਿਲਕੁਲ ਪਾਸੇ ਆਸੂ ਲੱਗੀ ਹੁੰਦੀ ਹੈ ਉਹ ਇਹਦੀ ਚੰਗੀ ਤਰ੍ਹਾਂ ਆਪਾਂ ਸੁਕਾ ਸਕੀਏ। ਲਓ ਜੀ, ਬੜੀਆਂ ਆਪਾਂ ਚੰਗੀ ਤਰ੍ਹਾਂ ਭੁੰਨ ਲਈਆਂ ਨੇ, ਬੱਠਲ ਦੇ ਵਿੱਚ ਭਰ ਲਈਆਂ, ਤੁਸੀਂ ਦੇਖ ਵੀ ਸਕਦੇ ਹੋ। ਤੇ ਹੁਣ ਇਹਦੇ ਵਿੱਚ ਪਾਵਾਂਗੇ ਦੋ ਕਿਲੋ ਆਪਾਂ ਧੋਵੀਂ ਮੂੰਗੀ। ਲਓ ਜੀ, ਇਹਨੂੰ ਵੀ ਆਪਾਂ ਦਸ ਤੋਂ ਪੰਦਰਾਂ ਮਿੰਟ ਹਲਕੀ ਹਲਕੀ ਅੱਗ ਦੇ ਉੱਤੇ ਭੁੰਨਾਂਗੇ ਤਾਂ ਜੋ ਆਪਣਾ ਆਸਾਨੀ ਨਾਲ ਇਹ ਗ੍ਰਾਈਂਡਰ ਵਗੈਰਾ ਦੇ ਵਿੱਚ ਪੀਸੀ ਜਾ ਸਕੇ ਤੇ ਨਮੀ ਵਗੈਰਾ ਇਹਦੇ ਵਿੱਚ ਆਪਾਂ ਬਿਲਕੁਲ ਖਤਮ ਕਰ ਸਕੀਏ। ਲਓ ਜੀ, ਆਪਣੀ ਮੂੰਗੀ ਸੋ ਭੁੱਜ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ ਤੇ ਤੁਸੀਂ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਚੱਕ ਕੇ ਖਾ ਕੇ ਵੀ ਦੇਖ ਸਕਦੇ ਹੋ। ਥੋੜੀ ਗਰਮ ਹੋਊਗੀ, ਠੰਡੀ ਕਰਕੇ ਤੁਸੀਂ ਚਬਾ ਕੇ ਦੇਖ ਲੈਣੀ ਹੈ ਵੀ ਕੜਕੜ ਦੀ ਆਵਾਜ਼ ਤੁਹਾਡੇ ਮੂੰਹ ਦੇ ਵਿੱਚ ਆਉਣ ਲੱਗ ਗਈ। ਆਪਣੀ ਮੂੰਗੀ ਜਿਹੜੀ ਭੁੱਜ ਕੇ ਰੈਡੀ ਹੋ ਗਈ ਤੇ ਹੁਣ ਆਪਾਂ ਇਹਨੂੰ ਕੱਢਾਂਗੇ ਇੱਕ ਭਾਂਡੇ ਦੇ ਵਿੱਚ। ਲਓ ਜੀ, ਮੂੰਗੀ ਭੁੱਜਣ ਤੋਂ ਬਾਅਦ ਆਪਾਂ ਪਾਵਾਂਗੇ ਤਿੰਨ ਕਿਲੋ ਭੁੱਜੇ ਹੋਏ ਛੋਲੇ। ਹੁਣ ਤੁਸੀਂ ਆਖੋਗੇ ਛੋਲੇ ਤਾਂ ਪਹਿਲਾਂ ਹੀ ਭੁੱਜੇ ਹੋਏ ਆ ਤੇ ਭਰਾ ਸਾਡਾ ਦੁਬਾਰੇ ਫਿਰ ਭੁੱਜੇ ਹੋਏ ਪਾਈ ਜਾਂਦਾ, ਕਿਉਂਕਿ ਬਾਈ ਇਹਨਾਂ ਦੇ ਵਿੱਚ ਥੋੜੀ ਮੋਟੀ ਨਮੀ ਆ ਜਾਂਦੀ ਹੈ, ਤਾਂ ਕਰਕੇ ਇਹਨੂੰ ਆਪਾਂ ਦੁਬਾਰੇ ਭੁੰਨਾਂਗੇ, ਜਿਹੜੇ ਆਪਣਾ ਕੀ ਗ੍ਰਾਈਂਡਰ ਦੇ ਵਿੱਚ, ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਇਹ ਪੀਸ ਕੇ ਆਪਾਂ ਇਹਦਾ ਪਾਊਡਰ ਤਿਆਰ ਕਰ ਸਕੀਏ।
ਲਓ ਜੀ, ਤਿੰਨ ਕਿਲੋ ਆਪਾਂ ਪਾਤੇ ਛੋਲੇ। ਇਹੋ ਜੀ ਚੀਜ਼ ਬਣ ਜੂਗੀ, ਤੁਸੀਂ ਯਾਦ ਰੱਖੋਗੇ ਘਰ ਦੇ ਵਿੱਚ। ਮੈਂ ਕਹਣਾ ਜਿੰਨੇ ਮਰਜ਼ੀ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦੇ ਆ, ਜਿੰਨਾ ਪ੍ਰੋਟੀਨ ਇਹਦੇ ਵਿੱਚੋਂ ਮਿਲੂਗਾ ਤੁਹਾਨੂੰ ਉਹ ਡੱਬਿਆਂ ਦੇ ਵਿੱਚੋਂ ਨਹੀਂ ਮਿਲਣਾ। ਜਿਹੜੇ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਿਆ ਲਾ ਕੇ ਤੁਸੀਂ ਮੇਰੇ ਭਰਾਓ ਮੰਗਾ ਲੈਂਦੇ ਆਨਲਾਈਨ, ਪਰ ਉਹਦੇ ਵਿੱਚ ਵੀ ਤੁਹਾਨੂੰ ਠੱਗੀ ਬਹੁਤ ਵੱਜਦੀ ਹੈ, ਕਾਪੀਆਂ ਆ ਜਾਂਦੀਆਂ, ਸਟਿੱਕਰ ਵਗੈਰਾ ਲੱਗ ਜਾਂਦੇ ਆ, ਅਸਰ ਤੁਹਾਨੂੰ ਕਰਦਾ ਨਹੀਂ। ਪਰ ਜੇ ਤੁਸੀਂ ਆਹ ਚੀਜ਼ ਬਣਾ ਕੇ ਇੱਕ ਵਾਰੀ ਖਾ ਲਈ ਤਾਂ ਤੁਸੀਂ ਯਾਦ ਰੱਖੋਗੇ, ਇੱਕ ਮਹੀਨੇ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜੂਗਾ। ਬਹੁਤ ਵਧੀਆ ਚੀਜ਼ ਹੈ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਆਪਣੇ ਛੋਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਤਾ ਲਵਾ ਲਿਆ, ਮਾੜੀ ਮੋਟੀ ਨਮੀ ਜੀ ਸੀ ਉਹ ਵੀ ਆਪਾਂ ਕੱਢਤੀ। ਤੇ ਜ਼ਿਆਦਾ ਅੱਗ ਤੁਸੀਂ ਇਹਦੇ ਥੱਲੇ ਨਹੀਂ ਬਾਲਣੀ ਤਾਂ ਜੋ ਤੁਹਾਡੇ ਜਿਹੜੇ ਛੋਲੇ ਐ ਇਹ ਕੌੜੇ ਨਾ ਹੋ ਜਾਣ ਤੇ ਪੀਣ ਦੇ ਵਿੱਚ ਤੁਹਾਨੂੰ ਦਿੱਕਤ ਆਵੇ। ਤੇ ਲਓ ਮਿੱਤਰੋ, ਹੁਣ ਭੱਠੀ ਨੂੰ ਕਰਾਂਗੇ ਆਪਾਂ ਘੱਟ ਤੇ ਜਿਹੜੇ ਛੋਲੇ ਆ ਉਹਨੂੰ ਆਪਾਂ ਕੱਢਾਂਗੇ ਬਾਹਰ। ਲਓ ਜੀ ਭੈਣੋ ਭਰਾਵੋ, ਸਾਰਾ ਮਟੀਰੀਅਲ ਆਪਣਾ ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖ ਲਓ ਬੱਠਲ ਭਰੇ ਪਿਆ ਛੋਲਿਆਂ ਦੇ ਤੇ ਸਮਾਨ ਦੇ ਸਾਰੇ ਦੇ। ਪਰ ਆਪਣੀ ਇਹ ਵੀਡੀਓ ਬਾਹਲੀ ਲੰਮੀ ਹੋ ਜੂਗੀ ਕਿਉਂਕਿ ਇਹਨੂੰ ਪੀਸਣ ਦੇ ਵਿੱਚ ਆਪਾਂ ਨੂੰ ਘੰਟਾ ਤੋਂ ਦੋ ਘੰਟੇ ਲੱਗ ਜਾਣਗੇ। ਤਾਂ ਆਪਾਂ ਭੈਣ ਭਰਾਵਾਂ ਨੂੰ ਥੋੜੀ ਜਿਹੀ ਮਾਤਰਾ ਦੇ ਵਿੱਚ ਪ੍ਰੋਡਕਟ ਪੀਸ ਕੇ ਦਿਖਾ ਦਿੰਦੇ ਵੀ ਕਿਵੇਂ ਇਹ ਬਣੂਗਾ, ਕਿਵੇਂ ਤਿਆਰ ਹੋਊਗਾ। ਛੇ ਕਿਲੋ ਪ੍ਰੋਡਕਟ ਦੇ ਵਿੱਚ ਤੁਸੀਂ ਇੱਕ ਕਿਲੋ ਤੁਸੀਂ ਓਟਸ ਪਾਉਣੇ ਆ। ਇਹ ਮਾਰਕੀਟ ਦੇ ਵਿੱਚ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੇ ਸਾਰੀ ਦੁਕਾਨ ਤੋਂ, ਪਰ ਆਪਾਂ ਇਹ ਆਨਲਾਈਨ ਆਰਡਰ ਕੀਤੇ, ਵਧੀਆ ਕੁਆਲਿਟੀ ਦੇ ਕੀਤੇ ਆ ਤੇ ਤੁਸੀਂ ਵੀ ਆਨਲਾਈਨ ਆਰਡਰ ਕਰ ਸਕਦੇ ਹੋ ਤੇ ਜਾਂ ਫਿਰ ਦੁਕਾਨ ਤੋਂ ਵੀ ਲੈ ਸਕਦੇ ਹੋ। ਕੰਪਨੀ ਦਾ ਨਾਮ ਵੀ ਤੁਹਾਨੂੰ ਪੜ੍ਹਾ ਦਿੰਦੇ ਜਿਹੜੀ ਦੇ ਕੀਤੇ ਆਪਾਂ ਆਰਡਰ। ਬਹੁਤ ਵਧੀਆ ਚੀਜ਼ ਹੈ ਇਹ ਤੇ ਸਰੀਰ ਲਈ ਇਹ ਤਾਕਤ ਵੀ ਬਹੁਤ ਦਿੰਦਾ ਹੈ ਤੇ ਪ੍ਰੋਟੀਨ ਵੀ ਇਹਦੇ ਬਹੁਤ ਜ਼ਿਆਦਾ ਦਿੰਦਾ ਹੈ। ਤੇ ਲਓ ਮਿੱਤਰੋ, ਆਪਾਂ ਥੋੜੀ ਥੋੜੀ ਮਾਤਰਾ ਦੇ ਵਿੱਚ ਤੁਹਾਨੂੰ ਪੀਸ ਕੇ ਦਿਖਾਵਾਂ ਕੀ ਕੀ ਪ੍ਰੋਡਕਟ ਪੈਂਦੇ। ਸਭ ਤੋਂ ਪਹਿਲਾਂ ਆਪਾਂ ਇੱਕ ਮੁੱਠੀ ਪਾਵਾਂਗੇ ਛੋਲਿਆਂ ਦੀ ਤੇ ਇੱਕ ਮੁੱਠੀ ਪਾਵਾਂਗੇ ਆਪਾਂ ਸੋਇਆਬੀਨ ਦੀ। ਤੁਸੀਂ ਇਹਨਾਂ ਚੀਜ਼ਾਂ ਨੂੰ ਇਕੱਠੀਆਂ ਵੀ ਪੀਸ ਸਕਦੇ ਹੋ, ਪਰ ਆਪਾਂ ਇਹਨੂੰ ਥੋੜੀ ਜਿਹੀ ਮਾਤਰਾ ਦੇ ਵਿੱਚ ਪੀਸਾਂਗੇ ਤੇ ਥੋੜੇ ਜਿਹੇ ਪਾਵਾਂਗੇ ਆਪਾਂ ਇਹਦੇ ਵਿੱਚ ਓਟਸ। ਲਓ ਜੀ, ਹੁਣ ਆਪਾਂ ਇਹਨੂੰ ਬਰੀਕ ਗ੍ਰਾਈਂਡਰ ਦੀ ਮਦਦ ਨਾਲ ਬਰੀਕ ਪਾਊਡਰ ਬਣਾਵਾਂਗੇ ਇਹਨਾਂ ਦਾ। ਲਓ ਜੀ, ਮਟੀਰੀਅਲ ਆਪਾਂ ਚੰਗੀ ਤਰ੍ਹਾਂ ਪੀਸ ਲਿਆ ਤੇ ਹੁਣ ਭੈਣ ਭਰਾਵਾਂ ਨੂੰ ਦਿਖਾ ਦਿੰਦੇ। ਜ਼ਿਆਦਾ ਤੁਸੀਂ ਨਹੀਂ ਪੀਸਣਾ ਤਾਂ ਜੋ ਆਪਣੇ ਜਿਹੜੇ ਸੰਘ ਜੇ ਚ ਲੱਗੀ ਜਾਵੇ, ਇਹ ਥੋੜੀ ਜਿਹੀ ਘੱਟ ਮਾਤਰਾ ਦੇ ਵਿੱਚ ਹੀ ਪੀਸਣਾ। ਆਹ ਲਓ ਵੀ ਮਿੱਤਰੋ, ਤੁਹਾਡਾ ਪ੍ਰੋਟੀਨ ਬਣ ਕੇ ਹੋ ਗਿਆ ਰੈਡੀ। ਤੁਸੀਂ ਐਂ ਦੇਖੋਗੇ ਵੀ ਇੰਨਾ ਸਵਾਦ ਬਣੂਗਾ, ਇੰਨਾ ਟੇਸਟੀ ਬਣੂਗਾ, ਤੁਸੀਂ ਇਹਨੂੰ ਭਾਜ ਭਾਜ ਕੇ ਖਾਓਗੇ, ਇੰਨਾ ਪ੍ਰੋਟੀਨ ਬਣ ਜੂਗਾ, ਗੱਲਾਂ ਛੱਡ ਦੋਗੇ ਤੁਸੀਂ। ਲਓ ਮਿੱਤਰੋ, ਇਹਨੂੰ ਤੁਸੀਂ ਹੁਣ ਕੀ ਕਰਨਾ, ਇਹਦੇ ਵਿੱਚ ਪ੍ਰੋਡਕਟ ਆਪਾਂ ਹੋਰ ਦੱਸਦੇ ਹਾਂ। ਆਪਾਂ ਬਣਾ ਰਹੇ ਹਾਂ ਛੇ ਕਿਲੋ ਮਾਤਰਾ ਦੇ ਕਰੀਬ ਬੜੀਆਂ ਦਾ ਇਹ, ਪਰ ਆਪਾਂ ਤੁਹਾਨੂੰ ਥੋੜਾ ਜਿਹਾ ਬਣਾ ਕੇ ਤਾਂ ਦਿਖਾ ਰਹੇ ਹਾਂ ਕਿ ਭੈਣ ਭਰਾਵਾਂ ਨੂੰ ਜਲਦੀ ਜਿਹੜੀ ਵੀਡੀਓ ਲੰਮੀ ਨਾ ਹੋਵੇ ਤੇ ਜਲਦੀ ਜਲਦੀ ਬਣਾ ਕੇ ਦਿਖਾ ਦਈਏ। ਜੇ ਕਿਸੇ ਮੇਰੇ ਵੀਰ ਨੂੰ ਭਰਾ ਨੂੰ ਕੋਈ ਜਾਣਕਾਰੀ ਲੈਣੀ ਹੋਈ, ਨੰਬਰ ਸਕਰੀਨ ਦੇ ਉੱਤੇ ਲਾ ਲਾਂਗੇ, ਐਂਡ ਦੇ ਉੱਤੇ ਆਪਾਂ ਲਿਸਟ ਵੀ ਲਾ ਦਾਂਗੇ ਵੀ ਕਿੰਨਾ ਕਿੰਨਾ ਮਟੀਰੀਅਲ ਸਾਰਾ ਇਹਦੇ ਵਿੱਚ ਪਊਗਾ। ਤੇ ਲਓ ਮਿੱਤਰੋ, ਮਾਰਕੀਟ ਦੇ ਵਿੱਚੋਂ ਤੁਸੀਂ ਆਨਲਾਈਨ ਆਰਡਰ ਕਰ ਲੈਣਾ ਕੋਕੋ ਪਾਊਡਰ। ਕੋਕੋ ਪਾਊਡਰ ਹੈ ਇਹ, ਅਸੀਂ ਸੌ ਗ੍ਰਾਮ ਆਰਡਰ ਕੀਤਾ ਸੀ, ਪਰ ਇੱਕ ਦੇ ਨਾਲ ਇੱਕ ਸਾਨੂੰ ਫ੍ਰੀ ਹੈ। ਇਹਦੀ ਆਪਾਂ ਜਿਹੜੀ ਕੁਆਲਿਟੀ ਬਹੁਤ ਵਧੀਆ ਟੌਪ ਆ ਤੇ ਪਾਉਣਾ ਆਪਾਂ ਦੋ ਸੌ ਗ੍ਰਾਮ ਆ। ਬਹੁਤ ਵਧੀਆ ਇਹ ਚਾਕਲੇਟ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ, ਫਲੇਵਰ ਬਹੁਤ ਵਧੀਆ ਬਣ ਜਾਂਦਾ ਹੈ, ਖਾਣ ਦੇ ਵਿੱਚ ਤੁਹਾਨੂੰ ਸਵਾਦ ਲੱਗੂਗਾ, ਸਾਰਾ ਪ੍ਰੋਟੀਨ ਆਪਣਾ। ਤੇ ਇਹਦੀ ਆਪਾਂ ਵਰਤੋਂ ਕਰਾਂਗੇ ਦੋ ਸੌ ਗ੍ਰਾਮ ਛੇ ਕਿਲੋ ਬੜੀਆਂ ਦੇ ਵਿੱਚ।
ਪਰ ਇੱਥੇ ਆਪਾਂ ਤੁਹਾਨੂੰ ਇਹ ਥੋੜੀ ਜਿਹੀ ਮਾਤਰਾ ਦੇ ਵਿੱਚ ਪਾ ਕੇ ਦਿਖਾਵਾਂਗੇ, ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਪਾਉਂਦੇ। ਲਓ ਜੀ, ਹੁਣ ਆਪਾਂ ਲਿਆ ਸੁੱਕਾ ਦੁੱਧ, ਵੇਰਕਾ ਕੰਪਨੀ ਦਾ ਲਿਆ, ਤੁਸੀਂ ਕਿਸੇ ਵਧੀਆ ਬ੍ਰਾਂਡ ਕੰਪਨੀ ਦਾ ਲੈ ਸਕਦੇ ਹੋ, ਲੋਕਲ ਤੁਸੀਂ ਪਾਉਣਾ ਨਹੀਂ। ਇਹ ਜਿੰਨਾ ਮੇਰੇ ਭਰਾਵਾਂ ਦੇ ਚਰਬੀ ਬਾਹਲੀ ਚੜੀ ਹੋਈ ਹੈ ਉਹ ਬਈ ਇਹਨੂੰ ਲੋ ਫੈਟ ਦਾ ਲੈਣਾ ਹੈ, ਪਰ ਜਿੰਨਾ ਮੇਰੇ ਵੀਰਾਂ ਦੇ ਭਰਾਵਾਂ ਦਾ ਸਰੀਰ ਕਮਜ਼ੋਰ ਹੈ, ਪਤਲਾਪਣ, ਹੱਡੀਆਂ ਜਿਹੀਆਂ ਨਿਕਲੀਆਂ ਪਈਆਂ, ਮਾੜਾ ਮੋਟਾ ਸਰੀਰ ਜਾਂ ਭਰਮਾ ਵੀ ਬਣਾਉਣਾ ਹੈ ਤੇ ਸਰੀਰ ਸੋਹਣਾ ਜਿਹਾ ਵੀ ਲੱਗੇ, ਵੀ ਆਪਾਂ ਕਹਿੰਦੇ ਵੀ ਪਤਲੇ ਜਿਹੇ ਆ, ਪਤਲਾਪਣ ਜਿਹਾ ਬਣਿਆ ਪਿਆ, ਆਪਾਂ ਮੋਟੇ ਜਿਹੇ ਹੋ ਜਾਈਏ, ਤੇ ਉਹ ਇਹਨੂੰ ਵੱਧ ਫੈਟ ਦਾ ਲੈ ਸਕਦੇ। ਅਸੀਂ ਇਹਨੂੰ ਥੋੜਾ ਜਿਹਾ ਵੱਧ ਫੈਟ ਦਾ ਲਿਆ। ਜਿਹੜੇ ਭਰਾਵਾਂ ਦਾ ਸਰੀਰ ਪਹਿਲਾਂ ਹੀ ਭਾਰਾ, ਉਹ ਇਹਨੂੰ ਲੋ ਫੈਟ ਦਾ ਲੈ ਸਕਦੇ ਆ। ਇਹ ਤੁਸੀਂ ਛੇ ਕਿਲੋ ਬੜੀਆਂ ਦੇ ਵਿੱਚ ਇੱਕ ਕਿਲੋ ਦੀ ਇਹਦੀ ਵਰਤੋਂ ਕਰਨੀ ਆ, ਪਰ ਆਪਾਂ ਇੱਥੇ ਤੁਹਾਨੂੰ ਥੋੜਾ ਜਿਹਾ ਪਾ ਕੇ ਦਿਖਾ ਰਹੇ ਹਾਂ ਇੱਕ ਵਾਰ। ਇਹ ਆਪਾਂ ਇਸ ਲਈ ਐਡ ਕਰ ਰਹੇ ਹਾਂ, ਇਹਦੀ ਤਾਕਤ ਵੀ ਹੁੰਦੀ ਹੈ ਤੇ ਇਹਦੇ ਨਾਲ ਬਈ ਸ਼ੂਗਰ ਵਗੈਰਾ ਵੀ ਨਹੀਂ ਹੁੰਦਾ, ਕਿਉਂਕਿ ਜਿਹੜਾ ਇਹਦੇ ਵਿੱਚ ਆਪਾਂ ਮਿੱਠਾ ਵਗੈਰਾ ਐਡ ਨਹੀਂ ਕਰਨਾ, ਆਪਾਂ ਬਿਨ ਮਿੱਠੇ ਤੋਂ ਇਹਨੂੰ ਬਣਾ ਰਹੇ ਹਾਂ। ਲਓ ਜੀ ਭੈਣੋ ਤੇ ਭਰਾਵੋ, ਇਹਨੂੰ ਤੁਸੀਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲੈਣਾ ਇਸ ਤਰ੍ਹਾਂ। ਲਓ ਜੀ, ਲਾਸਟ ਦੇ ਵਿੱਚ ਤੁਸੀਂ ਕਰਨੀ ਇਹਦੇ ਵਿੱਚ ਮੂੰਗੀ ਐਡ। ਸਾਰਾ ਪ੍ਰੋਡਕਟ ਆਪਾਂ ਬਣਾ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਲਾਸਟ ਦੇ ਵਿੱਚ ਇਹਦੇ ਮੂੰਗੀ ਐਡ ਕਰਾਂਗੇ, ਕਿਉਂਕਿ ਪਹਿਲਾਂ ਮੂੰਗੀ ਤਾਣ ਕੀਤੀ, ਥੋੜੀ ਮੋਟੀ ਨਮੀ ਜੀ ਰਹੇ ਤੇ ਇਹਨੂੰ ਖਰਾਬ ਜਿਹਾ ਕਰ ਦਿੰਦੀ ਹੈ। ਲਓ ਜੀ, ਲਾਸਟ ਦੇ ਵਿੱਚ ਆਪਾਂ ਕਰਾਂਗੇ ਇਹਦੇ ਵਿੱਚ ਮੂੰਗੀ ਮਿਕਸ। ਮੂੰਗੀ ਨੂੰ ਵੀ ਤੁਸੀਂ ਇਸ ਤਰ੍ਹਾਂ ਮਿਕਸ ਕਰ ਲੈਣੀ ਹੈ। ਤੇ ਲਓ ਜੀ, ਆਪਣਾ ਜਿਹੜਾ ਪ੍ਰੋਟੀਨ ਹੈ ਉਹ ਬਣ ਕੇ ਹੋ ਗਿਆ ਤਿਆਰ ਬਿਲਕੁਲ। ਤੇ ਹੁਣ ਇਹਦੀ ਮਾਤਰਾ ਤੁਸੀਂ ਲੈਣੀ ਕਿਵੇਂ, ਆਪਾਂ ਤੁਹਾਨੂੰ ਉਹ ਵੀ ਦੱਸਦੇ ਹਾਂ। ਆਜੋ ਮਿੱਤਰੋ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਭੈਣੋ ਤੇ ਭਰਾਵੋ, ਪਾਊਡਰ ਆਪਣਾ ਬਣ ਕੇ ਹੋ ਗਿਆ ਰੈਡੀ। ਤੇ ਤੁਸੀਂ ਲੈਣਾ ਕਿਵੇਂ, ਆਪਾਂ ਤੁਹਾਨੂੰ ਪੂਰੀ ਵਿਧੀ ਦੱਸ ਦਿੰਦੇ ਹਾਂ। ਦੁੱਧ ਗਰਮ ਕਰ ਲੈਣਾ ਤੇ ਇਸ ਤਰ੍ਹਾਂ ਗਲਾਸ ਦੇ ਵਿੱਚ ਦੁੱਧ ਨੂੰ ਤੁਸੀਂ ਪਾ ਲੈਣਾ। ਪੂਰਾ ਗਰਮ ਦੁੱਧ ਕਰਨਾ, ਠੰਡੇ ਦੁੱਧ ਦੇ ਵਿੱਚ ਤੁਸੀਂ ਇਹਨੂੰ ਨਹੀਂ ਪਾਉਣਾ। ਲਓ ਜੀ ਭੈਣੋ ਭਰਾਵੋ, ਦੁੱਧ ਆਪਾਂ ਗਰਮ ਕਰਕੇ ਗਲਾਸਾਂ ਦੇ ਵਿੱਚ ਪਾ ਲਿਆ ਤੇ ਹੁਣ ਤੁਹਾਨੂੰ ਦੱਸ ਦੇਣਾ ਵੀ ਇੱਕ ਬੰਦੇ ਨੂੰ ਇਹ ਕਿੰਨੀ ਗਿਣਤੀ ਦੇ ਵਿੱਚ ਕਿਵੇਂ ਲੈਣਾ। ਜੇ ਤੁਹਾਡਾ ਭਾਰ ਪਚੱਤਰ ਕਿਲੋ ਹੈ ਤਾਂ ਮੰਨ ਕੇ ਚੱਲੋ ਤੁਸੀਂ ਡੇਢ ਸੌ ਗ੍ਰਾਮ ਪ੍ਰੋਟੀਨ ਡੇਲੀ ਦਾ ਲੈਣਾ, ਜਿਹੜੇ ਮੇਰੇ ਭਰਾ ਜਿੰਮ ਲਾਉਂਦੇ ਨੇ, ਕਸਰਤ ਕਰਦੇ ਨੇ ਉਹਨਾਂ ਲਈ। ਤੇ ਤੁਸੀਂ ਕੀ ਕਰਨਾ ਮੇਰੇ ਭੈਣੋ ਤੇ ਭਰਾਵੋ, ਜੇ ਤੁਸੀਂ ਸੌ ਗ੍ਰਾਮ ਲੈਣੇ ਹੈ ਤਾਂ ਚਾਲੀ ਤੋਂ ਪੰਜਾਹ ਗ੍ਰਾਮ ਪ੍ਰੋਟੀਨ ਤੁਹਾਨੂੰ ਇਹ ਇੱਕ ਦਿਨ ਦੇ ਵਿੱਚ ਦਿੰਦਾ ਹੈ, ਤੇ ਤੁਸੀਂ ਡੇਢ ਸੌ ਗ੍ਰਾਮ ਪ੍ਰੋਟੀਨ ਲੈਣਾ, ਤੁਸੀਂ ਦੁੱਧ ਨੂੰ ਦੋ ਜਾਂ ਤਿੰਨ ਵਾਰੀ ਦਿਨ ਦੇ ਵਿੱਚ ਤੁਸੀਂ ਪੀ ਸਕਦੇ ਹੋ। ਤੇ ਲਓ ਮਿੱਤਰੋ, ਕਰਨਾ ਕੀ ਹੈ, ਤੁਸੀਂ ਚਮਚੇ ਭਰ ਕੇ ਗਰਮ ਦੁੱਧ ਦੇ ਵਿੱਚ ਇਸ ਤਰ੍ਹਾਂ ਤੁਸੀਂ ਇਹਨੂੰ ਘੋਲ ਲੈਣਾ। ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ, ਬਹੁਤ ਵਧੀਆ ਚੀਜ਼ ਹੈ, ਰਿਜ਼ਲਟ ਹੈ ਬਹੁਤ ਵਧੀਆ ਆਊਗਾ, ਸਵਾਦ ਵੀ ਬਹੁਤ ਵਧੀਆ ਬਣੂਗਾ। ਮਾਰਕੀਟ ਦੇ ਨਾਲੋਂ ਜਿੰਨੇ ਮਰਜ਼ੀ ਪ੍ਰੋਡਕਟ ਆਉਂਦੇ ਹੋਣਗੇ, ਸਾਰਿਆਂ ਦਾ ਇਹ ਪਿਓ ਬਣੂਗਾ ਬਈ, ਐਡਾ ਘੈਂਟ ਤੇ ਐਡਾ ਸਵਾਦ ਬਣੂਗਾ। ਤੁਸੀਂ ਬੱਚੇ ਵੀ ਖਾ ਸਕਦੇ, ਭੈਣਾਂ ਵੀ ਖਾ ਸਕਦੇ, ਬਜ਼ੁਰਗ ਵੀ ਇਹਨੂੰ ਖਾ ਸਕਦੇ। ਜੇ ਜਿੰਮ ਨਹੀਂ ਲਾਉਂਦੇ ਤੁਸੀਂ ਤਾਂ ਵੀ ਇਹ ਚੀਜ਼ਾਂ ਖਾ ਸਕਦੇ ਹੋ, ਬਹੁਤ ਵਧੀਆ ਚੀਜ਼ ਹੈ। ਸਰੀਰ ਤੁਹਾਡਾ ਹੈਲਥੀ ਹੈਲਥੀ ਰਹੂਗਾ, ਚੁਸਤੀ ਫੁਸਤੀ ਸਰੀਰ ਰਹੂਗਾ, ਸੁਸਤਪਣ ਜਿਹੜਾ ਤੁਹਾਡਾ ਦੂਰ ਹੋ ਜਾਊਗਾ। ਇਸ ਤਰ੍ਹਾਂ ਨੂੰ ਚੰਗੀ ਤਰ੍ਹਾਂ ਤੁਸੀਂ ਘੋਲ ਲੈਣਾ ਗਰਮ ਦੁੱਧ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਦੇਖ ਲਓ ਬਿਲਕੁਲ ਜਮਾ ਇਹ ਘੁਲ ਗਿਆ, ਵਿੱਚ ਇਹ ਮਿਕਸ ਹੋ ਚੁੱਕਿਆ। ਤੇ ਦੁੱਧ ਦਾ ਟੇਸਟ ਤੁਸੀਂ ਦੇਖੋਗੇ ਕੋਕੋ ਪਾਊਡਰ ਪਾਉਣ ਦੇ ਨਾਲ ਕਿੰਨਾ ਸਵਾਦ ਆਊਗਾ ਤੇ ਕਿੰਨਾ ਆਪਣਾ ਵਧੀਆ ਬਣੂਗਾ। ਜਦੋਂ ਇਹ ਠੰਡਾ ਹੋ ਗਿਆ, ਉਦੋਂ ਤੁਸੀਂ ਘੁੱਟ-ਘੁੱਟ ਕਰਕੇ ਇਹਨੂੰ ਪੀ ਲੈਣਾ ਤੇ ਬਾਅਦ ਦੇ ਵਿੱਚ ਆਪਦੀ ਕਸਰਤ ਵਗੈਰਾ ਜਿਹੜੀ ਕਰ ਲੈਣੀ ਹੈ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਸਾਰੀ ਸਕਰੀਨ ਦੇ ਉੱਤੇ ਆਪਾਂ ਲਿਸਟ ਵੀ ਲਾ ਦਾਂਗੇ ਕਿੰਨਾ ਕਿੰਨਾ ਪ੍ਰੋਡਕਟ ਇਹਦੇ ਵਿੱਚ ਪੈਂਦਾ ਹੈ। ਤੇ ਸਤਿ ਸ੍ਰੀ ਅਕਾਲ ਜੀ।